ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਬਠਿੰਡਾ ਦੇ ਪੁਲਿਸ ਲਾਈਨ ਦੇ ਕ੍ਰਿਕਟ ਸਟੇਡੀਅਮ ਦੇ ਵਿੱਚ, ਜਿੱਥੇ ਕੀ ਆ ਅੱਜ ਮਾਨਯੋਗ ਸਾਡੇ ਅਮਰਜੀਤ ਮਹਿਤਾ ਜੀ ਤੇ ਪਦਮਜੀਤ ਮਹਿਤਾ ਦੇ ਸਦਕਾ ਅੱਜ ਇੱਥੇ IPL ਜੋ ਕਿ ਲਾਈਵ ਹੋ ਰਿਹਾ, ਉਹਨਾਂ ਦਾ ਟੈਲੀਕਾਸਟ ਕੀਤਾ ਜਾ ਰਿਹਾ। ਤੁਹਾਨੂੰ ਇੱਥੋਂ ਦੀਆਂ ਕੁਝ ਤਸਵੀਰਾਂ ਦਿਖਾ ਰਹੇ ਹਾਂ, ਜਿੱਥੋਂ ਦੀ ਐਂਟਰੀ ਪੁਆਇੰਟ ਕੀਤਾ ਜਾਵੇਗਾ ਔਰ ਕੀ ਕੁਝ ਹੋਏਗਾ ਇੱਥੋਂ ਦੇ ਤੁਹਾਨੂੰ ਦਿਖਾ ਰਹੇ ਹਾਂ। ਸਾਡੇ ਨਾਲ ਕੁਝ ਇੱਥੋਂ ਦੇ ਜਿਹੜੇ ਡੇਲੀ ਸੈਰ ਕਰਨ ਆਉਂਦੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਇੱਥੋਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ, ਤੁਸੀਂ ਬਣੇ ਰਹੋ ਮੇਰੇ ਨਾਲ। ਆ ਤੁਹਾਨੂੰ ਦਿਖਾ ਰਹੇ ਇੱਥੋਂ ਐਂਟਰੀ ਪੁਆਇੰਟ ਹੋਏਗੀ, ਜਿੱਥੇ ਕੀ ਹੈ ਰਜਿਸਟ੍ਰੇਸ਼ਨ ਹੋਣੀ ਹੈ, ਜਿਹਦੇ ਦੇ ਥਰੂ ਕਹਿੰਦਾ ਮਤਲਬ ਵੀ ਡਰਾਅ ਵੀ ਕੱਢੇ ਜਾਣਗੇ। ਇੱਥੋਂ ਜਿਹੜੇ ਕੀ ਹੈ ਲੱਕੀ ਡਰਾਅ ਨੂੰ ਜਿਹੜੇ ਟੀ-ਸ਼ਰਟਾਂ ਦਿੱਤੀਆਂ ਜਾਣੀਆਂ ਹੈਗੀਆਂ। ਮਾਨਯੋਗ ਸਾਡੇ ਮਹਿਤਾ ਜੀ ਨੇ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਾਣਕਾਰੀ ਦਿੱਤੀ ਸੀ। ਆ ਤੁਹਾਡਾ ਐਂਟਰੀ ਪੁਆਇੰਟ ਹੋਏਗਾ, ਜਿੱਥੇ ਬਕਾਇਦਾ ਚੈਕਿੰਗ ਕੀਤੀ ਜਾਊਗੀ। ਉਸ ਤੋਂ ਬਾਅਦ ਆਪਾਂ ਐਂਟਰੀ ਪੁਆਇੰਟ ਤੋਂ ਬਾਅਦ ਇੱਥੋਂ ਦੇ ਗਰਾਊਂਡ ਦੇ ਵਿੱਚ ਵੀ ਆਪਾਂ ਜਾ ਰਹੇ ਹਾਂ। ਹੁਣ ਗਰਾਊਂਡ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਬਹੁਤ ਵਧੀਆ ਗਰਾਊਂਡ ਆ ਔਰ ਇੱਥੋਂ ਦੀ ਇਹਨਾਂ ਨੇ ਮਹਿਤਾ ਸਾਹਿਬ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ। ਦੇਖੋ ਥੱਲੇ ਇਸ ਤਰ੍ਹਾਂ ਲੱਗਦਾ ਜਿਵੇਂ ਆਪਾਂ ਗੱਦਿਆਂ ਦੇ ਉੱਤੇ ਬੈਠੇ ਹੋਈਏ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਣੀ। ਔਰ ਡਿਸਪਲੇ ਦੇ ਤੁਹਾਨੂੰ ਦਿਖਾ ਰਿਹਾ, ਬਹੁਤ ਵਧੀਆ ਤਿਆਰ ਕੀਤੀ ਗਈ ਹੈ। ਪਹਿਲੇ ਤੁਹਾਨੂੰ ਡਿਸਪਲੇ ਦਿਖਾ ਦਈਏ ਦੂਰੋਂ ਹੀ, ਤੁਹਾਨੂੰ ਬਹੁਤ ਵਧੀਆ ਆਨੰਦ ਆਉਣ ਵਾਲਾ ਹੈ ਅੱਜ ਦੇ ਇੱਥੋਂ ਦੇ ਜਿਹੜੇ IPL match ਦਿਖਾਏ ਜਾ ਰਹੇ ਆ। ਇੱਧਰ ਹੋਏਗਾ VIP, ਜਿਹੜੇ ਕਿ VIP ਲੋਕ ਆਣਗੇ, ਕਹਿਣ ਦਾ ਮਤਲਬ ਮੇਨ ਖਾਸ ਬੰਦੇ ਜਿਨ੍ਹਾਂ ਦੀ ਉਹ ਹੈਗੇ ਆ, ਉਹ ਇੱਥੇ ਐਂਟਰੀ ਹੈ ਉਹਨਾਂ ਦੀ। ਉਸ ਤੋਂ ਬਾਅਦ ਹੀ ਇਸ ਤੋਂ ਬਾਅਦ ਰਿਜ਼ਰਵ ਫਾਰ ਬਕਾਇਦਾ ਲਿਖਿਆ ਹੋਇਆ ਹੈ ਇਹਨਾਂ ਨੇ। ਔਰ ਇੱਥੋਂ ਇਹਦੇ ਨਾਲ ਦਿਖਾ ਰਿਹਾ ਉਧਰ ਵਾਟਰ ਕਾਊਂਟਰ, ਇੱਥੇ ਪਾਣੀ ਦੀ ਬਹੁਤ ਵਧੀਆ ਸੁਵਿਧਾ ਹੋਏਗੀ। ਔਰ ਇੱਕ ਚੀਜ਼ ਤੁਹਾਨੂੰ ਖਾਸ ਦਿਖਾ ਦਈਏ, ਕਿਸੇ ਮਹਿਲਾਵਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ, ਇੱਥੇ ਤੁਹਾਨੂੰ ਦਿਖਾ ਰਿਹਾ ਇੱਥੋਂ ਦੀ ਵੀ ਅਗਰ ਕੋਈ ਵਾਸ਼ਰੂਮ ਵਗੈਰਾ ਜਾਣਾ ਤਾਂ ਬਕਾਇਦਾ ਲਿਖਿਆ ਹੋਇਆ ਹੈ ਫੀਮੇਲ ਵਾਸ਼ਰੂਮ, ਬਕਾਇਦਾ ਇਹਦੇ ਅੰਦਰ ਜਾ ਸਕਦੇ ਹੈਗੇ ਆ। ਕਈ ਵਾਰ ਕਿਸੇ ਨੂੰ ਕੋਈ ਸਮੱਸਿਆ ਖੜੀ ਹੋ ਜਾਏ ਤਾਂ ਇੱਥੇ ਵਾਟਰ ਕਾਊਂਟਰ ਵੀ ਇੱਥੇ ਰਹੇਗਾ। ਔਰ ਇਹਦੇ ਨਾਲ ਬੱਚਿਆਂ ਦੇ ਖੇਡਣ ਦੇ ਲਈ ਵੀ ਤੁਹਾਨੂੰ ਦਿਖਾਇਆ ਗਿਆ ਇੱਥੋਂ ਦਾ, ਇੱਥੇ ਬੱਚੇ ਇੰਜੋਏ ਕਰ ਸਕਦੇ ਆ ਪੂਰਾ। ਔਰ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਹੈਗੀ ਆ, ਐਮਰਜੈਂਸੀ ਦੇ ਥਰੂ ਇਹ ਐਗਜ਼ਿਟ ਹੈਗਾ। ਔਰ ਉਸ ਦੇ ਨਾਲ ਫੇਸ ਪੇਂਟਿੰਗ ਜਿਹੜੀ ਕਿ ਦਿਖਾ ਰਹੇ ਆ ਇੱਥੇ, ਫੇਸ ਪੇਂਟਿੰਗ ਅਗਰ ਕਿਸੇ ਨੇ ਕਰਾਣੀ ਹੋਊਗੀ ਤਾਂ ਉਹ ਇੱਥੇ ਆਪਣੀ ਫੇਸ ਪੇਂਟਿੰਗ ਕਰਵਾ ਸਕਦੇ ਆ। ਇਹ ਅਮਰਜੀਤ ਮਹਿਤਾ ਔਰ ਪਦਮਜੀਤ ਮਹਿਤਾ ਸਦਕਾ ਬਹੁਤ ਅੱਛਾ ਪ੍ਰਯਾਸ ਕੀਤਾ ਜਾ ਰਿਹਾ ਹੈ। ਨੋ ਸਮੋਕਿੰਗ ਜ਼ੋਨ ਬਿਲਕੁਲ ਸਹੀ ਹੈ, ਇੱਥੇ ਕੋਈ ਸਮੋਕਿੰਗ ਦਾ ਕੋਈ ਮਤਲਬ ਨਹੀਂ ਹੈਗਾ। Water counter.
ਟਾਟਾ IPL ਦੀ ਜੋ ਕਿ 2025 ਦੀ ਚੱਲ ਰਹੀ ਹੈ, ਟਾਟਾ IPL fan park 2025, ਬਿਲਕੁਲ ਟਾਟਾ IPL fan park 2025 Bathinda ਦੇ ਪੁਲਿਸ ਲਾਈਨ ਦੇ ਵਿੱਚ ਜੋ ਬਣਿਆ ਹੋਇਆ ਹੈ, ਉਹਦੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਾਊਂਡ ਸਿਸਟਮ, ਉਸ ਤੋਂ ਬਾਅਦ ਤੁਹਾਨੂੰ ਦਿਖਾ ਰਿਹਾ ਇੱਥੇ ਜਿਹੜੀ ਡਿਸਪਲੇ ਲੱਗ ਰਹੀ ਹੈ, ਤੁਹਾਨੂੰ ਇੱਥੇ ਆ ਕੇ ਬਿਲਕੁਲ ਬਹੁਤ ਵਧੀਆ ਆਨੰਦ ਆਉਣ ਵਾਲਾ ਹੈ ਅੱਜ ਦੇ ਮੈਚ ਦੇ ਵਿੱਚ ਤੇ ਕੱਲ ਦੇ ਮੈਚ, ਜੋ ਦੋ ਮੈਚ ਇੱਥੇ ਕੀਤੇ ਜਾ ਰਹੇ ਹੈ। ਡਿਸਪਲੇ ਪੂਰੀ ਬਹੁਤ ਵੱਡੀ ਤੁਹਾਨੂੰ ਦਿਖਾ ਰਿਹਾ, ਬਹੁਤ ਵੱਡੀ ਡਿਸਪਲੇ ਦਿਖਾਈ ਜਾ ਰਹੀ ਹੈ। ਔਰ ਇੱਕ ਚੀਜ਼ ਹੋਰ ਤੁਹਾਨੂੰ ਇਹਦੇ ਵਿੱਚ ਮੇਨ ਖਾਸੀਅਤ ਦਿਖਾਈ ਜਾ ਰਹੀ ਹੈ ਕਿ ਗਰਾਊਂਡ ਦੇ ਵਿੱਚ ਜੋ ਪਬਲਿਕ ਬੈਠੀ ਹੋਏਗੀ, ਇੱਥੋਂ ਦੇ ਜੋ ਸਕਰੀਨਸ਼ਾਟ ਲੈ ਕੇ ਵੀ ਅੱਜ ਉੱਥੇ ਮੇਨ ਜੋ ਮੈਚ ਚੱਲ ਰਿਹਾ ਹੋਏਗਾ, ਉਹਦੇ ਵਿੱਚ ਵੀ ਫੋਟੋ ਤਸਵੀਰਾਂ ਤੁਹਾਡੀਆਂ ਆ ਸਕਦੀਆਂ। ਜੋ ਇੱਥੇ ਮੈਚ ਲਾਈਵ ਟੈਲੀਕਾਸਟ ਚੱਲ ਰਿਹਾ, ਉਹਦੇ ਵਿੱਚ ਤੁਹਾਡੀਆਂ ਤਸਵੀਰਾਂ ਆ ਸਕਦੀਆਂ, ਕਿਉਂਕਿ ਇੱਥੋਂ ਦੇ ਬਠਿੰਡਾ ਦੇ ਜੋ ਕਿ ਮੈਚ ਦਿਖਾਇਆ ਜਾ ਰਿਹਾ, ਇੱਥੋਂ ਦੀ ਤੁਹਾਨੂੰ ਪਿਕ ਖਿੱਚ ਕੇ, ਯਾਨੀ ਕਿ ਵੀਡੀਓਗ੍ਰਾਫੀ ਹੋ ਕੇ ਲਾਈਵ ਟੈਲੀਕਾਸਟ ਦੇ ਵਿੱਚ ਦਿਖਾਇਆ ਜਾਊਗਾ। ਦੇਖੋ, ਜਗ੍ਹਾ ਜਗ੍ਹਾ ਤੇ ਵਾਟਰ ਕਾਊਂਟਰ ਵੀ ਲਗਾਏ ਗਏ ਆ ਤੇ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾ ਰਹੇ ਆ ਔਰ ਇੱਥੋਂ ਦੇ ਜੋ ਸੈਰ ਕਰਨ ਆਉਂਦੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਨਾਲ ਜੁੜੇ ਆ ਸ਼ਰਮਾ ਜੀ, ਜੋ ਕਿ ਇੱਥੇ ਰੂਟੀਨ ਦੇ ਵਿੱਚ ਸੈਰ ਕਰਨ ਆਉਂਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ। ਹਾਂਜੀ ਸ਼ਰਮਾ ਜੀ, ਜੋ ਅੱਜ ਮਹਿਤਾ ਜੀ ਵੱਲੋਂ ਅੱਜ ਇੱਥੇ ਪ੍ਰਯਾਸ ਕੀਤੇ ਜਾ ਰਹੇ ਬਹੁਤ ਵਧੀਆ, ਉਹਦੇ ਬਾਰੇ ਕੀ ਕਹਿਣਾ ਜੋ IPL ਦੇ ਬਾਰੇ?
ਦੇਖੋ, ਆਪਾਂ ਇਹ ਕਹਿੰਦੇ ਆ ਵੀ ਇਹ ਜਿਹੜੇ ਲੱਗੀ ਹੈ, ਸਟਾਲ ਲੱਗਿਆ ਹੈ, ਵੱਡੀ ਸਕਰੀਨ ਲੱਗੀ ਹੈ 18 ਬਾਈ 32 ਦੀ, ਇਹ ਪੰਜ ਜਗ੍ਹਾ ਤੇ ਲੱਗੀ ਹੈ ਤੇ ਪੰਜਵੀਂ ਦੇ ਵਿੱਚ ਇੱਕ ਜਗ੍ਹਾ ਬਠਿੰਡਾ ਹੈ। ਬਹੁਤ ਵਧੀਆ ਉਪਰਾਲਾ ਮਹਿਤਾ ਸਾਹਿਬ ਦਾ, ਜਿਨ੍ਹਾਂ ਨੇ ਬਠਿੰਡੇ ਸ਼ਹਿਰ ਦੇ ਲੋਕਾਂ ਨੂੰ ਇਹ ਮੈਚ ਵੱਡੀ ਸਕਰੀਨ ਤੇ ਦਿਖਾਇਆ ਹੈ। ਜਿਵੇਂ ਅੱਜ ਕੀ ਮੈਚ ਸ਼ੁਰੂ ਹੋ ਜਾਣਾ ਹੈ 2:30 ਵਜੇ ਦੇ ਕਰੀਬ, ਦੂਜਾ ਮੈਚ 7 ਵਜੇ ਚੱਲਣਾ ਹੈ, ਐਵੇਂ ਕੱਲ ਚੱਲਣਾ ਹੈ। 19 ਤੇ 20 ਤਰੀਕ ਨੂੰ 2 ਦਿਨ ਮੈਚ ਚੱਲਣੇ ਆ ਤੇ ਪ੍ਰੋਪਰ ਹਰ ਜਗ੍ਹਾ ਦਾ ਇੱਥੇ ਅਰੇਂਜਮੈਂਟ ਕੀਤਾ ਪਿਆ। ਹੈਂਡੀਕੈਪਡ ਦੇ ਵਿੱਚ ਸਾਹਮਣੇ ਹੈਂਡੀਕੈਪਡ ਲਈ ਵੱਖਰਾ ਅਰੇਂਜਮੈਂਟ ਹੈ, ਪਾਣੀ ਦੀ ਸਟਾਲਾਂ ਵੱਖਰੀਆਂ ਹੈ, ਸਾਊਂਡ ਸਿਸਟਮ ਬਹੁਤ ਵਧੀਆ ਹੈ, ਐਂਟਰੀ ਪੁਆਇੰਟ ਬਹੁਤ ਵਧੀਆ ਹੈ। ਬਹੁਤ ਸਾਰੇ ਸ਼ਹਿਰ ਦੇ ਲੋਕ ਆਉਣਗੇ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਇੱਥੇ ਵੱਧ ਚੜ ਕੇ ਆਉਣਾ ਹੈ, ਮੈਚ ਦੇਖਣਾ ਹੈ। ਮੋਬਾਈਲਾਂ ਤੇ ਟੀਵੀਆਂ ਤੇ ਤੁਸੀਂ ਰੋਜ਼ ਵੇਖਦੇ ਹੋ। ਜੇ ਮਹਿਤਾ ਸਾਹਿਬ ਦੇ ਯਤਨਾਂ ਸਦਕਾ ਤੁਹਾਡੇ ਸ਼ਹਿਰ ਦੇ ਵਿੱਚ ਇਹ ਮੈਚ ਓਪਨ ਥੀਏਟਰ ਵਾਂਗੂ ਵੱਡੀ ਸਕਰੀਨ ਤੇ ਦੇਖਣ ਨੂੰ ਮਿਲਦਾ ਹੈ। ਐਂਟਰੀ ਫ੍ਰੀ ਹੈ, ਕੋਈ ਟਿਕਟ ਨਹੀਂ, ਕੋਈ ਪਾਸ ਨਹੀਂ ਲੱਗਣਾ। ਹਰ ਸ਼ਹਿਰੀ ਜਿਹੜਾ ਨੇੜੇ ਤੇੜੇ ਦਾ, ਬਠਿੰਡਾ ਸ਼ਹਿਰ ਕੀ, ਮੈਂ ਬਠਿੰਡੇ ਜ਼ਿਲ੍ਹੇ ਨੂੰ ਬੇਨਤੀ ਕਰਦਾ ਵੀ ਤੁਹਾਡੇ ਨੇੜੇ ਤੇੜੇ ਕਿਤੇ ਇਹੋ ਜਿਹਾ ਸੈਟਅਪ ਨਹੀਂ ਲੱਗਾ ਜਿਹੜਾ ਮਹਿਤਾ ਸਾਹਿਬ ਨੇ ਤੁਹਾਡੇ ਬਠਿੰਡੇ ਸ਼ਹਿਰ ਦੇ ਵਿੱਚ ਲਾਇਆ। ਲੋਕੇਸ਼ਨ ਹੈ ਇਹਦੀ police line, near TV tower, Bathinda. ਉੱਥੇ ਕ੍ਰਿਕਟ ਦਾ ਗਰਾਊਂਡ ਬਣਿਆ ਬਹੁਤ ਵੱਡਾ, ਉਸ ਗਰਾਊਂਡ ਦੇ ਵਿੱਚ ਇਹ ਲਾਈਵ ਟੂਰਨਾਮੈਂਟ ਚੱਲੂਗਾ।
ਸ਼ਰਮਾ ਜੀ, ਜਿਸ ਤਰ੍ਹਾਂ ਕਹਿਣ ਦਾ ਮਤਲਬ ਇੱਥੋਂ ਦੀਆਂ ਜਿਹੜੀਆਂ ਲਾਈਵ ਟੈਲੀਕਾਸਟ ਚੱਲੇਗਾ, ਇੱਥੋਂ ਦੀ ਬਕਾਇਦਾ ਮੀਡੀਆ ਵੱਲੋਂ ਵੀਡੀਓਗ੍ਰਾਫੀ ਕਰਕੇ ਜੋ IPL ਚੱਲ ਰਿਹਾ ਡਾਇਰੈਕਟ ਉੱਥੇ ਪਿਕਚਰ ਵੀਡੀਓਗ੍ਰਾਫੀ ਭੇਜੀ ਜਾਏਗੀ ਔਰ ਲੋਕਾਂ ਦੀ ਜੋ ਇੱਥੇ ਬੈਠੇ ਹੋਣਗੇ ਉਹਨਾਂ ਦੀਆਂ ਤਸਵੀਰਾਂ ਆਉਣਗੀਆਂ ਉਹਨਾਂ ਵਿੱਚ, ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ ਬਿਲਕੁਲ, ਮਤਲਬ ਲਾਈਵ ਤੁਹਾਡਾ ਪਤਾ ਨਹੀਂ ਤੁਹਾਡਾ ਸਕਰੀਨਸ਼ਾਟ ਉੱਥੇ ਲਾਈਵ ਚੱਲੇ, ਮਿਲੀਅਨ ਟ੍ਰਿਲੀਅਨ ਲੋਕਾਂ ਦੇ ਕੋਲ ਤੁਹਾਡਾ ਪਹੁੰਚ ਜੇ, ਠੀਕ ਹੈ ਨਾ?
ਬਹੁਤ ਵਧੀਆ।
ਮਹਿਤਾ ਜੀ ਦੇ ਪ੍ਰਯਾਸਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮਹਿਤਾ ਜੀ ਤਾਂ ਪਹਿਲੇ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦੀ ਨਵੇਲੀ ਸੋਚ ਹੈ, ਨਵੇਂ ਯੁਵਾ ਹੈਗੇ ਆ, ਨਵੀਂ ਨਵੀਂ ਚੀਜ਼ਾਂ ਇਨਵੈਂਟ ਕਰਦੇ ਆ, ਗੇਮਾਂ ਵੱਲ ਉਹਨਾਂ ਦਾ ਬਹੁਤ ਧਿਆਨ ਹੈ। ਮੈਂ ਪਰਸਨਲੀ ਵੀ ਉਹਨਾਂ ਨੂੰ ਜਾਣਦਾ, ਇੱਕ ਦੋ ਵਾਰੀ ਅਸੀਂ ਮਿਲੇ ਹੋਏ ਆ। ਗੇਮਾਂ ਪ੍ਰਤੀ ਬਹੁਤ ਵਧੀਆ ਉਤਸ਼ਾਹ ਉਹਨਾਂ ਦਾ। ਇਹ ਉਹਨਾਂ ਦੇ ਇਹ ਪਹਿਲ ਕਦਮੀ ਹੈ ਵੀ ਬਠਿੰਡੇ ਸ਼ਹਿਰ ਨੂੰ ਇਹ ਮੈਚ ਕਰਾਇਆ ਜਾ ਰਿਹਾ।
ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜੇ IPL ਹੋ ਰਹੇ ਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੇਰਾ ਨਾਮ ਅਰਮਾਨਦੀਪ ਹੈ ਤੇ 19 ਤੇ 20 ਤਰੀਕ ਨੂੰ ਆਪਣੇ ਪੀਪੀਐਸ ਕਾਪਸ ਕਲੱਬ ਦੋ ਮੈਚ ਹੋ ਰਹੇ ਨੇ ਤੇ ਸਾਰਿਆਂ ਨੂੰ, ਬਠਿੰਡਾ ਵਾਸੀਆਂ ਨੂੰ ਰਿਕੁਐਸਟ ਹੈ ਕਿ ਆਓ ਤੇ ਬਹੁਤ ਚੰਗਾ ਐਂਟਰਟੇਨਮੈਂਟ ਹੈ। ਅਮਰਜੀਤ ਮਹਿਤਾ ਜੀ ਨੇ ਕਰਾਇਆ ਹੈ ਤੇ ਬਹੁਤ ਵਧੀਆ ਲੱਗੂਗਾ ਤੁਹਾਨੂੰ, ਆ ਜਾਓ।
ਨਹੀਂ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਿਹੜੇ ਅੱਜ ਮੈਚ ਦੇ ਵਿੱਚ ਲਾਈਵ ਟੈਲੀਕਾਸਟ ਜਿਹੜਾ ਚੱਲੇਗਾ ਮੈਚ ਤੇ ਉਸ ਦੇ ਬਾਰੇ?
ਹਾਂਜੀ, ਇਹ ਬਹੁਤ ਵੱਡਾ ਬਹੁਤ ਚੰਗਾ ਪਰਪਸ ਹੈ ਜਿਹੜਾ ਕਿ ਕ੍ਰਿਕਟ ਨੂੰ ਬਹੁਤ ਅੱਗੇ ਲੈ ਕੇ ਜਾਊਗਾ ਆਪਣੀ ਬਠਿੰਡਾ 'ਚ।